ਮਾਦਰਾ ਵਿਖੇ ਜਿਹੜੀ ਕਾਰਵਾਈ ਕੀਤੀ ਹੈ ਨਸ਼ਾ ਤਸਕਰ ਦੇ ਕੀ ਨਾਮ ਸੀ ਕਿੰਨੇ ਮਾਮਲੇ ਦਰਜ ਕੀ ਮੰਨ ਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਨੇ ਯੋਧਾ ਨਸ਼ੇ ਵਿਰੁੱਧ ਤੇ ਜੰਗੀ ਪੱਤਰ ਤੇ ਲੜਾਈ ਜਾਰੀ ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਫੜ ਕੇ ਸਪਲਾਈ ਲਾਈਨ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹਦੇ ਨਾਲ ਨਾਲ ਜਿਹੜੇ ਵੀ ਕਿਸੇ ਨਸ਼ਾ ਤਸਕਰ ਨੇ ਨਸ਼ੇ ਦੇ ਗੋਰਾਖਤਨ ਦੇ ਨਾਲ ਕਾਲੀ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕੀਤੀ ਆ ਤੇ ਉਹਦਾ ਡਿਮੋਲੀਸ਼ਨ ਵੀ ਜਿਹੜਾ ਸਬੰਧਤ ਏਜੰਸੀ ਵੱਲੋਂ ਕੀਤਾ ਜਾਂਦਾ ਹੈ ਅੱਜ ਪਿੰਡ ਸ਼ੇਰਮਾਜਰਾ 'ਚ ਪੰਚਾਇਤੀ ਜ਼ਮੀਨ ਦੇ ਉੱਪਰ ਬਣਾਏ ਗਏ ਇਸ ਰਹਿਸ਼ੀ ਮਕਾਨ ਨੂੰ ਜਿਹੜਾ ਕਿ ਸਮਗਲਰ ਜੀ ਦਾ ਨਾਂ ਹੈ ਗਾ ਰਜਿੰਦਰ ਸਿੰਘ ਔਰ ਫਰੀਠਾ ਇਹ ਸ਼ੇਰਮਾਜਰੇ ਪਿੰਡ ਦਾ ਇੱਕ ਬਦਨਾਮ ਸਮਗਲਰ ਆ ਇਹਦੇ ਉੱਪਰ 6 ਤੋਂ ਜ਼ਿਆਦਾ ਮੁਕਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਘਰੇ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਆ ਕਿ ਜਿਹੜਾ ਪੀਣਾ ਪੰਜਾ ਆ ਉਹਦੀ ਕਾਰਵਾਈ ਚੱਲੂ ਆ ਤੇ ਇਸ ਕਾਰਵਾਈ ਨਾਲ ਨਸ਼ਾ ਤਸਕਰਾਂ ਦੇ ਮਨ 'ਚ ਇੱਕ ਬਹੁਤ ਡਰ ਦਾ ਪੈਦਾ ਜਿਹੜਾ ਸੰਦੇਸ਼ ਜਾਂਦਾ ਆ ਤੇ ਇਹ ਮੈਸੇਜ ਵੀ ਕਲੀਅਰ ਹੁੰਦਾ ਆ ਕਿ ਜਾਂ ਤੇ ਨਸ਼ਾ ਵੇਚਣਾ ਛੱਡ ਦੋ ਜਾਂ ਪੰਜਾਬ ਛੱਡ ਦੋ ਤੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਜੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ ਪਰ ਉਸ ਤੋਂ ਇਲਾਵਾ ਜਿਹੜੇ ਕਿ ਨਸ਼ੇ ਦੇ ਕੋਡ ਚ ਪਏ ਹੋਏ ਆ ਜਿਹੜੇ ਕਿ ਨਸ਼ਾ ਖਾਂਦੇ ਆ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਚ ਦਾਖਲ ਕਰਾ ਕੇ ਤੇ ਉਹਨਾਂ ਦਾ ਟਰੀਟਮੈਂਟ ਵੀ ਕਰਵਾਵਾਂਗੇ ਉਹਨਾਂ ਨੂੰ ਸਿੰਪਥੀ ਦੀ ਨਜ਼ਰ ਨਾਲ ਵੇਖਾਂਗੇ ਤਾਂ ਜੋ ਉਹ ਮੁਖਤਾਰ ਅਚ ਦੁਬਾਰਾ ਸ਼ਾਮਿਲ ਹੋ ਸਕਣ ਪਿੰਡ ਦੇ ਲੋਕ ਬਹੁਤ ਖੁਸ਼ ਹੈ ਕਹਿੰਦੇ ਕਿ ਅਸੀਂ ਕਿਉਂਕਿ ਬੰਦਾ ਨਸ਼ਾ ਬਹੁਤਾਂ ਕਾਰੋਬਾਰ ਕਰ ਰਿਹਾ ਸੀ ਕਿਦਾ ਭਰਾ ਵੀ ਕੋਈ ਹੈਗਾ ਕੀ ਜੀ ਬਿਲਡਿੰਗ ਵੀ ਲਿਆ ਕਿੱਥੇ ਵੀ ਕਾਰਵਾਈ ਹੈ ਬਿਲਕੁਲ ਜੀ ਸਾਰਿਆਂ ਤੇ ਕਾਰਵਾਈ ਹੋਊਗੀ ਤੇ ਇਸ ਪਿੰਡ 'ਚ ਪਿਛਲੇ ਜਦੋਂ ਦਾ ਯੂਥ ਨਸ਼ਿਆਂ ਵਿਰੁੱਧ ਚੱਲਿਆ ਇਸ ਪਿੰਡ 'ਚ 10 ਤੋਂ ਵੱਧ ਮੁਕੱਦਮੇ ਜਿਹੜੇ ਆ ਉਹ ਐਨਡੀਪੀਐਸ ਐਕਟ ਦੇ ਦਰਜ ਕੀਤੇ ਆ ਤੇ ਹੁਣ ਆਪਾਂ ਦੇਖ ਸਕਦੇ ਆ ਕਿ ਕਿਸੇ ਵੀ ਸਮਗਲਰ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਤੇ ਅੱਗੇ ਵੀ ਕਾਰਵਾਈ ਬਦਸਤੂਰ ਚੱਲੀ ਆ